ਬਹੁਤ ਜ਼ਿਆਦਾ ਮੀਂਹ ਪੈ ਰਿਹਾ ਇਸ ਸਮੇਂ, ਗੜੇ ਵੀ ਗਿਰਨ ਲੱਗ ਗਏ, ਤੁਸੀਂ ਵੇਖ ਸਕਦੇ ਹੋ ਗੜੇ ਪੈ ਰਹੇ ਨੇ ਇਸ ਸਮੇਂ ਤੇ ਗੜੇ ਗਿਰਨ ਲੱਗ ਗਏ ਨੇ। ਤੇ ਗੜੇ ਡਿੱਗਣ ਲੱਗ ਗਏ ਨੇ, ਗੋਲੇ ਬਰਫ਼ ਦੇ ਗੋਲੇ ਗਿਰਨ ਲੱਗ ਗਏ ਨੇ। ਆਹ ਦਿਖਾ ਦਈਏ ਮਾੜੇ ਜੀ, ਆਹ ਦੇਖ ਸਕਦੇ ਹੋ ਗੜੇ ਗਿਰ ਰਹੇ ਨੇ ਬਰਫ਼ ਦੇ ਗੋਲੇ, ਆਹ ਦੇਖੋ ਜੀ। ਤੇ ਆਪਾਂ ਅੱਗੇ ਪਹੁੰਚਦੇ ਹਾਂ, ਭੀੜ ਨੂੰ ਹਟਾਉਂਦੇ ਹੋਏ, ਪਿੱਛੇ ਹਟਾਉਂਦੇ ਹੋਏ ਦੇਖਦੇ ਹਾਂ ਬਹੁਤ ਜ਼ਿਆਦਾ ਰਸ਼ ਆ ਭੀੜ ਇਸ ਸਮੇਂ, ਬਹੁਤ ਜ਼ਿਆਦਾ ਰਸ਼ ਇਸ ਸਮੇਂ, ਤੁਸੀਂ ਵੇਖ ਸਕਦੇ ਹੋ ਪਬਲਿਕ ਦਾ। ਬਾਬਾ ਜੀ ਸਾਈਡ ਤੋਂ ਜਾਓ ਜੀ। ਹਾਂਜੀ, ਤੇ ਆਪਾਂ ਅੱਗੇ ਪਹੁੰਚਦੇ ਹਾਂ, ਦੇਖ ਸਕਦੇ ਹਾਂ। ਤੇ ਪਬਲਿਕ ਦਾ ਬਹੁਤ ਜ਼ਿਆਦਾ ਰਸ਼ ਆ। ਹਾਂਜੀ ਹਾਂਜੀ, ਵੇਖ ਸਕ ਵੇਖ ਸਕਦੇ ਹੋ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਹੋਇਆ ਹੈ ਇਸ ਸਮੇਂ, ਮੀਂਹ ਪੈ ਰਿਹਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਤੇ ਲੋਕਾਂ ਦੀ ਪਬਲਿਕ ਦਾ ਇਕੱਠ ਵੀ ਵੇਖ ਸਕਦੇ ਹੋ। ਤੇ ਬਾਰਿਸ਼ ਦਾ ਬਹੁਤ ਜ਼ਿਆਦਾ ਕਹਿਰ ਤੁਸੀਂ ਵੇਖ ਸਕਦੇ ਹੋ। ਹਾਂਜੀ, ਬਹੁਤ ਜ਼ਿਆਦਾ ਇਕੱਠ ਦੇ ਵਿੱਚ ਬੀਬੀਆਂ ਭੈਣਾਂ ਪਹੁੰਚੇ ਹੋਈਆਂ ਨੇ ਸਾਡੀਆਂ ਤੇ ਵੇਖ ਸਕਦੇ ਹੋ ਮੌਸਮ ਦਾ ਕਹਿਰ ਆ। ਤੇ ਜਦੋਂ ਭਗਵੰਤ ਮਾਨ ਐਂਟਰ ਹੋਏ ਨੇ ਸਰਹੰਦ ਸ਼ਹਿਰ ਦੇ ਵਿੱਚ ਤੇ ਤੁਸੀਂ ਹਾਂਜੀ ਵੇਖ ਸਕਦੇ ਹੋ ਮੌਸਮ ਬਹੁਤ ਖਰਾਬ ਹੋਇਆ ਵਾ ਇਸ ਸਮੇਂ। ਹਾਂਜੀ, ਵੇਖ ਸਕਦੇ ਹੋ ਇਸ ਸਮੇਂ ਅਸੀਂ ਪਹੁੰਚੇ ਹਾਂ ਸਰਹੰਦ ਸ਼ਹਿਰ, ਜਿੱਥੇ ਕਿ ਅੱਜ ਭਗਵੰਤ ਮਾਨ ਸਾਹਿਬ ਆਏ ਹੋਏ ਨੇ। ਹਾਂਜੀ, ਤੇ ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਰਹੀ ਹੈ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਇਸ ਸਮੇਂ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਤੇ ਬਹੁਤ ਬਾਰਿਸ਼ ਹੋ ਰਹੀ ਆ, ਤੁਸੀਂ ਵੇਖ ਸਕਦੇ ਹੋ ਇਸ ਸਮੇਂ। ਆਹ ਦੇਖੋ ਜੀ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਤੇ ਬਾਰਿਸ਼ ਦਾ ਹੀ ਬਹੁਤ ਕੁਦਰਤ ਦਾ ਕਹਿਰ ਦੇਖੋ ਜੀ, ਤੇ ਮੀਂਹ ਕਿੰਨਾ ਪੈ ਰਿਹਾ ਤੇ ਗੜੇਮਾਰੀ ਵੀ ਹੋਈ ਆ। ਤੇ ਅੱਗੇ ਪਹੁੰਚ ਕੇ ਦੇਖਦੇ ਆ, ਅੱਗੇ ਜਾ ਕੇ ਦੇਖਦੇ ਹਾਂ ਜੀ ਕੀ ਬਣਦਾ।
ਆਮ ਆਦਮੀ ਪਾਰਟੀ, ਇਨਕਲਾਬ ਸਰਦਾਰ।
ਹਾਂਜੀ, ਜ਼ੂਮ ਕਰਕੇ ਦੇਖਦੇ ਹਾਂ।
ਕਿ ਆਰਾਮ ਨਾਲ ਸਾਰੇ ਆਪਣੀ ਆਪਣੀ ਜਗ੍ਹਾ ਤੇ ਆ ਜਾਣ।
ਹਾਂਜੀ, ਵੇਖ ਸਕਦੇ ਹੋ ਭਗਵੰਤ ਮਾਨ ਸਾਹਿਬ ਤੇ ਲਖਵੀਰ ਰਾਏ।
ਹਰ ਸਾਰੇ ਆਪਾਂ ਆਪਣੇ ਵੱਲੋਂ ਅਰਦਾਸ ਕਰੀਏ, ਜਿਹੜਾ ਕੁਦਰਤ ਦਾ ਕਹਿਰ ਆ, ਕਿਉਂਕਿ ਕਿਸਾਨ ਦੀ ਫਸਲਾਂ ਜਿਹੜੀ
ਤੇ ਬਹੁਤ ਜ਼ਿਆਦਾ ਇਕੱਠ ਵਿੱਚ ਪਬਲਿਕ ਪਹੁੰਚੀ ਹੋਈ ਹੈ ਇਸ ਸਮੇਂ।
ਫਸਲਾਂ, ਇਸ ਕਰਕੇ ਸਾਰੇ ਆਪਾਂ ਅਰਦਾਸ ਕਰੀਏ ਕਿ ਪ੍ਰਮਾਤਮਾ ਜਿਨ੍ਹਾਂ ਕਿਸਾਨਾਂ ਨੇ ਕਈ ਕਈ ਮਹੀਨੇ ਦੀ ਮਿਹਨਤ ਕਰੀ ਆ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਰਹਿਮਤ ਰੱਖੇ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਅਗਰ ਕੋਈ ਬੜੇ ਘਰ ਦਾ ਕਾਕਾ ਹੁੰਦਾ ਤਾਂ ਇਹੋ ਜਿਹੀ ਆਫਤ ਤੋਂ ਡਰ ਕੇ ਘਬਰਾ ਜਾਂਦਾ, ਪਰ ਜਿੱਥੇ ਕਿਸਾਨ ਇਹੋ ਜਿਹੀਆਂ ਆਫਤਾਂ ਦਾ ਨਿਤ ਦਿਹਾੜੇ ਸਾਹਮਣਾ ਕਰਦੇ ਨੇ, ਉਹ ਇੱਕ ਕਿਸਾਨ ਦਾ ਪੁੱਤ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹ ਸਾਹਮਣਾ ਕਰ ਰਹੇ ਨੇ। ਮੈਂ ਬੇਨਤੀ ਕਰਦਾ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਨੂੰ, ਉਹ ਮੰਚ ਤੇ ਆਉਣ ਤੇ ਸੰਬੋਧਨ ਕਰਨਗੇ। ਮੈਂ ਦੋ ਤਿੰਨ ਨਾਅਰੇ ਲਾਵਾਂਗਾ।
ਹਾਂਜੀ, ਭਗਵੰਤ ਮਾਨ ਸਾਹਿਬ ਬੈਠੇ ਤੇ ਲਖਵੀਰ ਰਾਏ ਸਾਹਿਬ ਵੀ, ਤੁਸੀਂ ਵੇਖ ਸਕਦੇ ਹੋ।
ਤੁਹਾਨੂੰ ਰੂਬਰੂ ਹੋਣਗੇ। ਸਰਦਾਰ ਭਗਵੰਤ ਸਿੰਘ ਮਾਨ ਇਨਕਲਾਬ, ਇਨਕਲਾਬ। ਸਾਡੇ ਸਾਹਮਣੇ ਸਰਦਾਰ ਭਗਵੰਤ ਸਿੰਘ ਜੀ ਮੁੱਖ ਮੰਤਰੀ ਸਾਹਿਬ ਆਪ ਦੇ ਵਿਚਾਰ ਰੱਖਣਗੇ। ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ।
ਮੈਂ ਮੈਂ ਬੇਨਤੀ ਕਰਦਾ ਮੀਡੀਆ ਵਾਲੇ ਨੂੰ।